ਪਿੰਡ ਰੰਗਪੁਰ ਬੜੀ ਦੇ ਵਿੱਚ ਮਹਾਨ ਤਪਸਵੀ ਬੀਬੀ ਮੁਮਤਾਜ਼ ਜੀ ਦਾ ਗੁਰਦੁਆਰਾ ਤਪ ਅਸਥਾਨ ਬੀਬੀ ਮੁਮਤਾਜ਼ਗੜ੍ਹ ਸਾਹਿਬ ਸੁਸ਼ੋਭਿਤ ਹੈ। ਗੁਰੂ ਸਾਹਿਬ ਨੇ ਜਾਂਦੇ ਜਾਂਦੇ ਨਿਹੰਗ ਖਾਨ ਜੀ ਦੀ ਸੁਪੁੱਤਰੀ ਬੀਬੀ ਮੁਮਤਾਜ਼ ਨੂੰ ਗਾਤਰੇ ਸਮੇਤ ਆਪਣੀ ਇੱਕ ਕਿਰਪਾਨ ਦਿੰਦੇ ਹੋਏ ਕਿਹਾ ਕਿ ਇਹਨਾਂ ਸ਼ਸਤਰਾਂ ਦੀ ਇਬਾਦਤ ਹੀ ਸਾਡੀ ਇਬਾਦਤ ਹੋਵੇਗੀ। ਤੇ ਅੰਦਰ ਸੇਵਾ ਕਰਦੀ ਬੀਬੀ ਮੁਮਤਾਜ਼ ਨੇ ਜਦੋਂ ਆਪਣੇ ਪਿਤਾ ਦੇ ਬੋਲ ਸੁਣੇ ਤਾਂ ਉਸੇ ਵਕਤ ਹੀ ਭਾਈ ਬਚਿੱਤਰ ਸਿੰਘ ਨੂੰ ਆਪਣਾ ਪਤੀ ਪ੍ਰਵਾਨ ਕਰ ਲਿਆ। ਥੋੜੇ ਸਮੇਂ ਬਾਅਦ ਭਾਈ ਬਚਿੱਤਰ ਸਿੰਘ ਸ਼ਹੀਦੀ ਪਾ ਗਏ। ਅੱਜ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਪਹਾੜਾਂ ਦੀ ਗੋਦ ਵਿੱਚ ਵਸੀ ਉਸ ਰੂਹਾਨੀ ਥਾਂ ਤੇ ਜਿਹਦੇ ਦਰਸ਼ਨ ਕਰਨ ਲਈ ਵਾਰੀ-ਵਾਰੀ ਆਉਣ ਨੂੰ ਜੀ ਕਰਦਾ ਹੈ। ਇਹ ਜਗ੍ਹਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਤੋਂ Rupnagar ਵੱਲ ਜਾਂਦੇ ਰਾਹ ਤੇ ਲਗਭਗ 31 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਹੋਰ ਸੌਖਾ ਦਸੀਏ ਤਾਂ ਪੁਰਖਾਲੀ ਤੋਂ 3 ਕਿਲੋਮੀਟਰ ਤੇ ਰੋਪੜ ਤੋਂ 20 ਕਿਲੋਮੀਟਰ ਦੀ ਦੂਰੀ ਤੇ ਉੱਚੀ ਪਹਾੜੀ ਤੇ ਇਹ ਥਾਂ ਸੁਸ਼ੋਭਿਤ ਹੈ। ਜਦੋਂ ਤੁਸੀਂ ਮੋਹਾਲੀ ਬੰਨਿਓ ਜਾਓਗੇ ਤਾਂ ਰਾਹ ਦੇ ਵਿੱਚ ਕੁਰਾਲੀ ਵਾਲਾ ਟੋਲ ਵੀ ਆਊਗਾ। ਤੁਹਾਡਾ ਰਾਹ ਹੋਰ ਸੌਖਾ ਕਰਨ ਲਈ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਦੋਂ ਮੁੱਖ ਸੜਕ ਤੇ ਜਾਂਦਿਆਂ ਸੱਜੇ ਪਾਸੇ IIT Bhaddal campus ਵਾਲਾ ਇੰਜੀਨੀਅਰ ਗੁਰਚਰਨ ਸਿੰਘ ਮੈਮੋਰੀਅਲ ਗੇਟ ਆਏਗਾ ਤਾਂ ਤੁਸੀਂ ਉੱਥੋਂ ਸੱਜੇ ਪਾਸੇ ਨੂੰ ਮੁੜ ਜਾਇਓ। ਰਾਹ ਬਹੁਤ ਹਰਿਆ ਭਰਿਆ। ਤੇ ਇਸ ਥਾਂ ਦਾ ਨਾਮ ਹੈ ਗੁਰਦੁਆਰਾ ਤਪ ਅਸਥਾਨ ਬੀਬੀ ਮੁਮਤਾਜਗੜ੍ਹ ਸਾਹਿਬ, ਪਿੰਡ ਰੰਗਪੁਰ ਬੜੀ Rupnagar ਦੇ ਵਿੱਚ ਸੁਸ਼ੋਭਿਤ ਹੈ। ਇਸ ਸਥਾਨ ਤੇ ਜਦੋਂ ਅਸੀਂ ਪਹੁੰਚੇ ਤਾਂ ਸ਼ਾਮ ਦੇ 5:45 ਵੱਜ ਗਏ ਸੀ। ਫਿਕਰ ਸੀ ਕਿ ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਤਸਵੀਰਾਂ ਖਿੱਚ ਲਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ harsharan kaur ਦੇ ਵੱਲੋਂ। ਅੱਜ ਅਸੀਂ ਜਿਹੜੇ ਇਤਿਹਾਸਿਕ ਸਥਾਨ ਤੇ ਪਹੁੰਚੇ ਹੋਏ ਹਾਂ, ਤੁਹਾਨੂੰ ਪਹਿਲਾਂ ਦੱਸ ਹੀ ਚੁੱਕੇ ਹਾਂ ਕਿ Gurudwara Bibi Mumtajgarh Sahib ਹੈ। ਅਸੀਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ। ਇਸ ਗੁਰੂ ਘਰ ਦਾ ਕੀ ਇਤਿਹਾਸ ਹੈ, ਇਸ ਇੰਨੀ ਇਕੱਲੀ ਜਗ੍ਹਾ ਦੇ ਉੱਤੇ ਇਹ ਕਿਉਂ ਵਸਿਆ ਸੀ, ਬੀਬੀ ਮੁਮਤਾਜ਼ ਦਾ ਕੀ ਇਤਿਹਾਸ ਹੈ, ਬੀਬੀ ਮੁਮਤਾਜ਼ ਮੁਸਲਿਮ ਧਰਮ ਨਾਲ ਸੰਬੰਧਿਤ ਸਨ ਪਰ ਸਿੱਖੀ ਦੇ ਨਾਲ ਉਹਨਾਂ ਦਾ ਕੀ ਸੰਬੰਧ ਸੀ ਕਿ ਉਹਨਾਂ ਦੀ ਯਾਦ ਵਿੱਚ ਅੱਜ ਸਿੱਖ ਕੌਮ ਨੇ ਗੁਰਦੁਆਰਾ ਸਾਹਿਬ ਬਣਾਇਆ ਹੋਇਆ। ਪਹਾੜੀਆਂ ਦੀ ਗੋਦ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ। ਬਹੁਤ ਹੀ ਖੂਬਸੂਰਤ ਇੱਥੋਂ ਦਾ ਨਜ਼ਾਰਾ ਹੈ। ਸ਼ਾਮ ਦੇ ਵਕਤ ਅਸੀਂ ਪਹੁੰਚੇ ਹੋਏ ਹਾਂ ਤੇ ਪੰਛੀਆਂ ਦੀ ਜਿਹੜੀ ਚਹਿਚਹਾਟ ਹੈ ਉਹ ਆ ਰਹੀ ਹੈ। ਪੂਰਾ ਸ਼ਹਿਰ ਦੀਆਂ ਜਿਹੜੀਆਂ ਆਵਾਜ਼ਾਂ ਨੇ, ਸ਼ਹਿਰ ਦੇ ਰੌਲੇ ਰੱਪੇ ਤੋਂ ਦੂਰ ਇਹ ਇੱਕ ਬਹੁਤ ਹੀ ਅਧਿਆਤਮਿਕ ਸਥਾਨ ਵਸਿਆ ਹੋਇਆ। ਆਓ ਇਤਿਹਾਸ ਜਾਣਦੇ ਹਾਂ। ਪਿੰਡ ਰੰਗਪੁਰ ਬੜੀ ਦੇ ਵਿੱਚ ਮਹਾਨ ਤਪਸਵੀ ਬੀਬੀ ਮੁਮਤਾਜ਼ ਜੀ ਦਾ ਗੁਰਦੁਆਰਾ ਤਪ ਅਸਥਾਨ ਬੀਬੀ ਮੁਮਤਾਜ਼ਗੜ੍ਹ ਸਾਹਿਬ ਸੁਸ਼ੋਭਿਤ ਹੈ। ਬੀਬੀ ਮੁਮਤਾਜ਼ ਦੇ ਪਵਿੱਤਰ ਅਸਥਾਨ ਦਾ ਇਤਿਹਾਸ ਜਾਣਨ ਤੋਂ ਪਹਿਲਾਂ ਸਾਨੂੰ ਗੁਰਦੁਆਰਾ ਭੱਠਾ ਸਾਹਿਬ ਅਤੇ ਨਿਹੰਗ ਖਾਨ ਦੇ ਕਿਲ੍ਹੇ ਦਾ ਇਤਿਹਾਸ ਜ਼ਰੂਰ ਜਾਣਨਾ ਪਏਗਾ। ਅਸਥਾਨ ਦੇ ਮੁੱਖ ਸੇਵਾਦਾਰ ਭਾਈ ਗੁਰਪ੍ਰੀਤ ਸਿੰਘ ਨੇ ਤੇ ਪ੍ਰਬੰਧ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਵੱਲੋਂ ਕੀਤਾ ਜਾਂਦਾ ਹੈ। ਅੱਜ 24 ਸਤੰਬਰ 2023 ਨੂੰ ਜਿਸ ਦਿਨ ਅਸੀਂ ਦਰਸ਼ਨ ਕੀਤੇ ਗੁਰਦੁਆਰਾ ਸਾਹਿਬ ਤੇ, ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੁਕਮਨਾਮਾ ਹੈ, ਧਨਾਸਰੀ ਮਹੱਲਾ ਨੌਵਾਂ, ਸਾਧੋ ਇਹ ਜਗ ਭਰਮ ਭੁਲਾਨਾ, RAM ਨਾਮ ਕਾ ਸਿਮਰਨ ਛੋਡਿਆ, ਮਾਇਆ ਆਖ ਬੇਗਾਨਾ ਰਹਾਉ। ਭਾਈ ਗੁਰਪ੍ਰੀਤ ਸਿੰਘ ਨੇ ਸਾਨੂੰ ਦੱਸਿਆ ਕਿ ਜਦੋਂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ 6 ਪੋਹ 1761-62 ਬਿਕਰਮੀ ਸੰਮਤ ਨੂੰ ਅਨੰਦਪੁਰ ਸਾਹਿਬ ਛੱਡ ਕੇ ਸਰਸਾ ਨਦੀ ਪਾਰ ਕਰਕੇ ਜੰਗ ਲੜਦੇ ਹੋਏ ਰੋਪੜ ਪਹੁੰਚੇ, ਤਾਂ ਉੱਥੋਂ ਗੁਰੂ ਸਾਹਿਬ ਨੇ ਸਿੰਘਾਂ ਨੂੰ ਫਤਿਹਪੁਰ ਦੇ ਗੁਪਤ ਕਿਲ੍ਹੇ ਵਿੱਚ ਜਾਣ ਦਾ ਹੁਕਮ ਦੇ ਦਿੱਤਾ ਤੇ ਖੁਦ ਭੱਠਾ ਸਾਹਿਬ ਵਾਲੇ ਅਸਥਾਨ ਤੇ ਪਹੁੰਚ ਕੇ ਭੱਠਾ ਠੰਡਾ ਕੀਤਾ ਤੇ ਭੱਠੇ ਦਾ ਮਾਲਕ ਨਿਹੰਗ ਖਾਨ ਗੁਰੂ ਘਰ ਦਾ ਪੱਕਾ ਸ਼ਰਧਾਲੂ ਸੀ। ਉਹ ਗੁਰੂ ਸਾਹਿਬ ਨੂੰ ਬੇਨਤੀ ਕਰਕੇ ਆਪਣੇ ਰਿਹਾਇਸ਼ੀ ਕਿਲ੍ਹੇ ਵਿੱਚ ਲੈ ਗਿਆ ਅਤੇ ਸਿਦਕ ਦਿਲੀ, ਨਿਡਰਤਾ ਤੇ ਸ਼ਰਧਾ ਨਾਲ ਸੇਵਾ ਕੀਤੀ। ਗੁਰੂ ਜੀ ਨਾਲ ਹੋਰ ਸਿੰਘ ਵੀ ਮੌਜੂਦ ਸਨ। ਇਧਰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਵੀ ਜ਼ਖਮੀ ਹੋਏ ਭਾਈ ਬਚਿੱਤਰ ਸਿੰਘ ਨੂੰ ਲੈ ਕੇ ਕਿਲ੍ਹੇ ਦੇ ਵਿੱਚ ਪਹੁੰਚ ਗਏ। ਭਾਈ ਬਚਿੱਤਰ ਸਿੰਘ ਪਿੰਡ ਮਲਕਪੁਰ ਦੇ ਰੰਗੜਾਂ ਨਾਲ ਲੋਹਾ ਲੈਂਦੇ ਹੋਏ ਜ਼ਖਮੀ ਹੋ ਗਏ ਸਨ। ਗੁਰਦੁਆਰਾ ਸਾਹਿਬ ਦੀ ਜਿਹੜੀ ਮੁੱਖ ਇਮਾਰਤ ਹੈ, ਉਹਦੇ ਪਿਛਲੇ ਪਾਸੇ ਤਪ ਸਥਾਨ ਬਣਿਆ ਹੋਇਆ। ਮੰਨਿਆ ਜਾਂਦਾ ਕਿ ਬੀਬੀ ਮੁਮਤਾਜ਼ ਨੇ ਜਿਹੜੇ ਉਹ ਇੱਥੇ ਬਹਿ ਕੇ ਤਪ ਕਰਿਆ ਕਰਦੇ ਸਨ।
ਭਾਈ ਸਾਹਿਬ ਦੇ ਸਰੀਰ ਤੇ ਡੂੰਘੇ ਫੱਟ ਦੇਖਦਿਆਂ ਗੁਰੂ ਸਾਹਿਬ ਉਹਨਾਂ ਨੂੰ ਅਗਾਂਹ ਨਹੀਂ ਲੈ ਕੇ ਗਏ, ਪਰ ਕੋਟਲਾ ਨਿਹੰਗ ਖਾਂ ਨੂੰ ਭਾਈ ਬਚਿੱਤਰ ਸਿੰਘ ਦੀ ਸੇਵਾ ਕਰਨ ਦਾ ਆਦੇਸ਼ ਦੇ ਗਏ। ਪਾਤਸ਼ਾਹ ਨੇ ਕਿਹਾ ਸੀ, ਇਹ ਸਾਡਾ ਜਾਨ ਏ ਜਿਗਰੀ ਸਿੰਘ ਹੈ, ਜ਼ਾਲਮਾਂ ਦੇ ਹੱਥ ਨਾ ਲੱਗੇ। ਗੁਰੂ ਸਾਹਿਬ ਨੇ ਨਿਹੰਗ ਖਾਨ ਨੂੰ ਇੱਕ ਕਟਾਰ, ਗੈਂਡੇ ਦੀ ਢਾਲ, ਕਿਰਪਾਨ ਤੇ ਇੱਕ ਤੇਗਾ ਵੀ ਬਖਸ਼ਿਆ, ਜੋ ਅੱਜ ਗੁਰਦੁਆਰਾ ਭੱਠਾ ਸਾਹਿਬ ਵਿਖੇ ਸੁਭਾਇਮਾਨ ਹੈ। ਗੁਰੂ ਸਾਹਿਬ ਨੇ ਜਾਂਦੇ ਜਾਂਦੇ ਨਿਹੰਗ ਖਾਨ ਜੀ ਦੀ ਸੁਪੁੱਤਰੀ ਬੀਬੀ ਮੁਮਤਾਜ ਨੂੰ ਗਾਤਰੇ ਸਮੇਤ ਆਪਣੀ ਇੱਕ ਕਿਰਪਾਨ ਦਿੰਦੇ ਹੋਏ ਕਿਹਾ ਕਿ ਇਹਨਾਂ ਸ਼ਸਤਰਾਂ ਦੀ ਇਬਾਦਤ ਹੀ ਸਾਡੀ ਇਬਾਦਤ ਹੋਵੇਗੀ ਤੇ ਬਚਨ ਕੀਤਾ ਕਿ ਅਸੀਂ ਹਮੇਸ਼ਾ ਧੀ ਮੁਮਤਾਜ ਦੇ ਅੰਗ ਸੰਗ ਰਹਾਂਗੇ। ਫਿਰ ਗੁਰੂ ਸਾਹਿਬ ਪਿੰਡ ਖਾਨਪੁਰ, ਰਾਮਪੁਰ ਤੇ ਬਾਹਮਣ ਮਾਜਰਾ ਤੋਂ ਹੁੰਦੇ ਹੋਏ ਚਮਕੌਰ ਦੀ ਗੜ੍ਹੀ ਵੱਲ ਚਲੇ ਗਏ।
ਇਹ ਤੁਸੀਂ ਦੇਖ ਸਕਦੇ ਹੋ ਕਿ ਗੁਰਦੁਆਰਾ, ਇਤਿਹਾਸਿਕ ਗੁਰਦੁਆਰਾ ਬੀਬੀ ਮੁਮਤਾਜਗੜ੍ਹ ਦਾ ਜਿਹੜਾ ਆਲਾ ਦੁਆਲਾ ਹੈ, ਬਹੁਤ ਹੀ ਖੂਬਸੂਰਤ ਹੈ। ਅਨੰਦਪੁਰ ਸਾਹਿਬ ਨੂੰ ਜਾਂਦੇ ਰਾਹ ਤੋਂ ਹੀ ਗੁਰਦੁਆਰਾ ਸਾਹਿਬ ਵਸਿਆ ਹੋਣ ਕਰਕੇ ਸਾਰਾ ਜਿਹੜਾ ਪਹਾੜੀ ਇਲਾਕਾ ਆ ਜਾਂਦਾ ਹੈ ਤੇ ਸੂਰਜ ਇਸ ਵਕਤ ਛੁਪ ਰਿਹਾ ਹੈ। ਬਹੁਤ ਹੀ ਖੂਬਸੂਰਤ ਜਿਹੜਾ ਦ੍ਰਿਸ਼ ਇੱਥੇ ਦੇਖਣ ਨੂੰ ਮਿਲਦਾ। ਚਾਰੇ ਪਾਸੇ ਗੁਰਦੁਆਰਾ ਸਾਹਿਬ ਦੇ ਚਾਰੇ ਪਾਸੇ ਪਹਾੜੀਆਂ ਨੇ ਤੇ ਬਹੁਤ ਹੀ ਰਮਣੀਕ। ਤੇ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਜੇ ਤੁਸੀਂ ਅਧਿਆਤਮਿਕ ਜਿਹੜਾ ਤਪ ਕਰਨਾ, ਜੇ ਤੁਸੀਂ ਅਧਿਆਤਮ ਦੇ ਨਾਲ ਜੁੜਨਾ ਹੈ, ਤਾਂ ਉੱਥੇ ਸ਼ਾਂਤੀ ਬਹੁਤ ਜ਼ਰੂਰੀ ਹੁੰਦੀ ਹੈ। ਉੱਥੇ ਜਿਹੜੀ ਕੁਦਰਤ ਦੀ ਖੂਬਸੂਰਤੀ ਹੈ, ਉਹ ਬੜੀ ਜ਼ਰੂਰੀ ਹੁੰਦੀ ਹੈ। ਤੇ ਆਹ ਜਿਹੜਾ ਅਸਥਾਨ ਹੈ, ਬੀਬੀ ਮੁਮਤਾਜ ਨੇ ਤਪ ਕੀਤਾ ਸੀ ਜਿੱਥੇ ਸਾਲਾਂ ਤੱਕ, ਉਹ ਬਹੁਤ ਹੀ ਰਮਣੀਕ ਜਗ੍ਹਾ ਤੇ ਬਣਿਆ ਹੋਇਆ।
ਇੱਧਰ ਗੁਰੂ ਸਾਹਿਬ ਦੇ ਪਿੱਛੇ ਲੱਗਿਆ ਹੋਇਆ ਮੁਗਲਾਂ ਦਾ ਦਸਤਾ ਵੀ ਪੱਕੀ ਸੂਹ ਲੈ ਕੇ ਇੱਥੇ ਪਹੁੰਚ ਗਿਆ ਨਿਹੰਗ ਖਾਨ ਦੇ ਕਿਲੇ ਦੀ ਤਲਾਸ਼ੀ ਲਈ। ਮੁਗਲ ਫੌਜ ਨੇ ਸਾਰੇ ਕਿਲੇ ਦੀ ਤਲਾਸ਼ੀ ਲੈ ਲਈ, ਪਰ ਉਸ ਕਮਰੇ ਦੀ ਤਲਾਸ਼ੀ ਦੇਣ ਤੋਂ ਨਿਹੰਗ ਖਾਨ ਨੇ ਇਨਕਾਰ ਕਰ ਦਿੱਤਾ ਜਿੱਥੇ ਬੀਬੀ ਮੁਮਤਾਜ ਭਾਈ ਬਚਿੱਤਰ ਸਿੰਘ ਦੀ ਸੇਵਾ 'ਚ ਲੱਗੇ ਹੋਏ ਸਨ। ਫੌਜਦਾਰ ਨੇ ਕਾਰਨ ਪੁੱਛਿਆ ਤਾਂ ਨਿਹੰਗ ਖਾਨ ਨੇ ਕਿਹਾ ਕਿ ਇਸ ਕਮਰੇ ਵਿੱਚ ਮੇਰੀ ਧੀ ਤੇ ਦਮਾਦ ਠਹਿਰੇ ਹੋਏ ਨੇ। ਫੌਜਦਾਰ ਗੁਸਤਾਖੀ ਮਾਫ ਕਹਿੰਦਾ ਹੋਇਆ ਫੌਜ ਲੈ ਕੇ ਵਾਪਸ ਚਲਾ ਗਿਆ। ਤੇ ਅੰਦਰ ਸੇਵਾ ਕਰਦੀ ਬੀਬੀ ਮੁਮਤਾਜ ਨੇ ਜਦੋਂ ਆਪਣੇ ਪਿਤਾ ਦੇ ਬੋਲ ਸੁਣੇ ਤਾਂ ਉਸੇ ਵਕਤ ਹੀ ਭਾਈ ਬਚਿੱਤਰ ਸਿੰਘ ਨੂੰ ਆਪਣਾ ਪਤੀ ਪ੍ਰਵਾਨ ਕਰ ਲਿਆ। ਥੋੜੇ ਸਮੇਂ ਬਾਅਦ ਭਾਈ ਬਚਿੱਤਰ ਸਿੰਘ ਸ਼ਹੀਦੀ ਪਾ ਗਏ। ਨਿਹੰਗ ਖਾਨ ਨੇ ਰੋਪੜ ਤੋਂ ਦੋ ਸਿੱਖ ਬੁਲਾ ਕੇ ਗੁਰਮਤਿ ਮਰਿਆਦਾ ਮੁਤਾਬਿਕ ਅੰਤਿਮ ਸੰਸਕਾਰ ਕੀਤਾ ਤੇ ਉਸ ਕਿਲੇ ਵਿੱਚ ਅੱਜ ਵੀ ਭਾਈ ਬਚਿੱਤਰ ਸਿੰਘ ਜੀ ਦਾ ਅੰਗੀਠਾ ਮੌਜੂਦ ਹੈ। ਹਾਲਾਂਕਿ ਇਸ ਕਿਲੇ ਵਾਲੀ ਥਾਂ ਨੂੰ ਸਾਂਭਣ ਦੀ ਬਹੁਤ ਜ਼ਿਆਦਾ ਲੋੜ ਹੈ ਤੇ ਇਮਾਰਤ ਬਹੁਤ ਹੀ ਖਸਤਾ ਹਾਲਤ ਵਿੱਚ ਹੈ। ਜ਼ਿਆਦਾਤਰ ਥਾਂ ਦੇ ਉੱਤੇ ਕਬਜ਼ਾ ਹੋ ਚੁੱਕਿਆ ਹੈ।
ਉਧਰ ਬੀਬੀ ਮੁਮਤਾਜ ਨੇ ਵੀ ਆਪਣੇ ਪਿਤਾ ਨਿਹੰਗ ਖਾਨ ਨੂੰ ਆਪਣਾ ਫੈਸਲਾ ਦੱਸ ਦਿੱਤਾ ਕਿ ਤੁਹਾਡੇ ਬਚਨਾਂ ਮੁਤਾਬਿਕ ਮੈਂ ਸ਼ਹੀਦ ਭਾਈ ਬਚਿੱਤਰ ਸਿੰਘ ਨੂੰ ਆਪਣਾ ਪਤੀ ਪ੍ਰਵਾਨ ਕਰ ਚੁੱਕੀ ਹਾਂ ਤੇ ਹੋਰ ਕਿਸੇ ਨਾਲ ਸਾਰੀ ਜ਼ਿੰਦਗੀ ਸੰਬੰਧ ਨਹੀਂ ਬਣ ਸਕਦਾ। ਪਿਤਾ ਨੇ ਪਿਓ ਦੇ ਫਰਜ਼ ਮੁਤਾਬਿਕ ਧੀ ਨੂੰ ਸਮਝਾਇਆ, ਪਰ ਬੀਬੀ ਮੁਮਤਾਜ ਦਾ ਫੈਸਲਾ ਅਟਲ ਸੀ। ਕੁਝ ਸਮਾਂ ਕੋਟਲਾ ਰਹਿਣ ਤੋਂ ਬਾਅਦ ਬੀਬੀ ਮੁਮਤਾਜ ਨੇ ਆਪਣੇ ਪਿਤਾ ਮੂਹਰੇ ਇੱਕ ਮੰਗ ਰੱਖੀ ਕਿ ਉਹ ਹੁਣ ਆਪਣਾ ਸਾਰਾ ਜੀਵਨ ਭਜਨ ਬੰਦਗੀ ਵਿੱਚ ਬਿਤਾਉਣਾ ਚਾਹੁੰਦੇ ਨੇ, ਕਿਸੇ ਇਕਾਂਤ ਥਾਂ ਤੇ ਰਹਿਣ ਦਾ ਪ੍ਰਬੰਧ ਕੀਤਾ ਜਾਵੇ। ਧੀ ਦੀ ਇੱਛਾ ਮੁਤਾਬਿਕ ਨਿਹੰਗ ਖਾਨ ਨੇ ਇੱਕ ਉੱਚੀ ਪਹਾੜੀ ਤੇ ਸੁੰਦਰ ਰਿਹਾਇਸ਼ ਬਣਵਾਈ ਤੇ ਇੱਕ ਖੂਹ ਵੀ ਲਵਾ ਕੇ ਦਿੱਤਾ। ਗੁਰੂ ਘਰ ਵਿਖੇ ਉਹ ਪੁਰਾਤਨ ਖੂਹ ਅੱਜ ਵੀ ਮੌਜੂਦ ਹੈ, ਤੁਸੀਂ ਦੇਖ ਸਕਦੇ ਹੋ। ਇਸੇ ਸਥਾਨ ਤੇ ਬੀਬੀ ਮੁਮਤਾਜ ਨੇ ਆਪਣੀ 136 ਸਾਲ ਦੀ ਉਮਰ ਗੁਰੂ ਸਾਹਿਬ ਦੀ ਬੰਦਗੀ 'ਚ ਜਪ ਤਪ ਕਰਦਿਆਂ ਜਤ ਸਤ ਵਿੱਚ ਕਾਇਮ ਰਹਿ ਕੇ ਬਤੀਤ ਕੀਤੀ। ਮੰਨਿਆ ਜਾਂਦਾ ਹੈ ਕਿ ਬੀਬੀ ਮੁਮਤਾਜ ਕੇਵਲ ਭਗਤੀ ਹੀ ਨਹੀਂ ਕਰਦੇ ਸੀ, ਬਲਕਿ ਆਸ-ਪਾਸ ਦੇ ਇਲਾਕੇ ਵਿੱਚ ਸਿੱਖੀ ਦੇ ਪ੍ਰਚਾਰ ਦੀ ਲਹਿਰ ਵੀ ਉਹਨਾਂ ਨੇ ਭਖਾਈ ਹੋਈ ਸੀ, ਯਾਨੀ ਕਿ ਉਹ ਸਿੱਖ ਧਰਮ ਦੇ ਇੱਕ ਵੱਡੇ ਪ੍ਰਚਾਰਕ ਵੀ ਸਨ ਉਸ ਇਲਾਕੇ ਵਿੱਚ। ਇਸ ਸਥਾਨ ਬਾਰੇ ਪਹਿਲਾਂ ਸੰਗਤ ਨੂੰ ਬਹੁਤੀ ਜਾਣਕਾਰੀ ਨਹੀਂ ਸੀ, ਪਰ ਹੁਣ ਇਲਾਕੇ ਦੀ ਟਾਵੀਂ-ਟਾਵੀਂ ਸੰਗਤ ਰੋਜ਼ਾਨਾ ਇੱਥੇ ਹਾਜ਼ਰੀ ਭਰਦੀ ਹੈ। ਹਰ ਸਾਲ 5 ਨਵੰਬਰ ਨੂੰ ਇੱਥੇ ਸਾਲਾਨਾ ਸਮਾਗਮ ਵੀ ਹੁੰਦਾ ਹੈ, ਲੰਗਰ ਪ੍ਰਸ਼ਾਦੇ ਦਾ ਪ੍ਰਵਾਹ ਚੱਲਦਾ ਹੀ ਰਹਿੰਦਾ ਹੈ। 2 ਕੁ ਮਹੀਨੇ ਪਹਿਲਾਂ ਜਦੋਂ ਪੰਜਾਬ ਨੂੰ ਹੜ੍ਹਾਂ ਦੀ ਮਾਰ ਪਈ ਸੀ ਤਾਂ ਗੁਰੂ ਘਰ ਦੀ ਇਮਾਰਤ ਨੂੰ ਵੀ ਹੇਠਲੇ ਪਾਸਿਓਂ ਨੁਕਸਾਨ ਪਹੁੰਚਿਆ ਸੀ। ਥੋੜ੍ਹੀ ਬਹੁਤੀ ਮੁਰੰਮਤ ਕੀਤੀ ਗਈ ਹੈ, ਪਰ ਹਾਲੇ ਵੀ ਇਮਾਰਤ ਹੇਠਲੀ ਪਹਾੜੀ ਸੁਰੱਖਿਅਤ ਨਹੀਂ ਹੈ। ਜੇ ਤੁਹਾਡੇ ਚੋਂ ਕੋਈ ਵੀ ਇਸ ਸਥਾਨ ਤੇ ਸੇਵਾ ਕਰਨਾ ਚਾਹੁੰਦਾ ਹੈ ਜਾਂ ਚਾਹੁੰਦੀ ਹੈ ਤਾਂ ਮੁੱਖ ਸੇਵਾਦਾਰ ਭਾਈ ਗੁਰਪ੍ਰੀਤ ਸਿੰਘ ਦੇ ਨਾਲ ਇਹਨਾਂ ਨੰਬਰਾਂ ਤੇ ਸੰਪਰਕ ਜ਼ਰੂਰ ਕਰੋ।
ਰੂਪਨਗਰ ਜ਼ਿਲ੍ਹੇ ਦੇ ਵਿੱਚ ਜਦੋਂ ਵੀ ਤੁਸੀਂ ਆਓ ਤਾਂ ਬੜੀ ਪਿੰਡ ਦੇ ਨੇੜੇ ਇਤਿਹਾਸਿਕ ਗੁਰਦੁਆਰਾ ਬੀਬੀ ਮੁਮਤਾਜ ਦੇ ਦਰਸ਼ਨ ਜ਼ਰੂਰ ਕਰਕੇ ਜਾਇਓ। ਦੁਬਾਰਾ ਦੁਬਾਰਾ ਤੁਹਾਡਾ ਆਉਣ ਨੂੰ ਮਨ ਕਰੇਗਾ। ਇਸ ਚੈਨਲ ਤੇ ਇਤਿਹਾਸਿਕ ਗੁਰਧਾਮਾਂ ਦੇ ਦਰਸ਼ਨਾਂ ਦਾ ਸਿਲਸਿਲਾ ਇਸੇ ਤਰ੍ਹਾਂ ਚੱਲਦਾ ਰਹੇਗਾ। ਅਗਲੇ ਹਫਤੇ ਫੇਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।